ਜ਼ਮੀਨ ਦੇ ਚੱਲਦੇ ਕੇਸਾਂ ਨੂੰ ਲੈ ਕੇ ਰਿਸ਼ਤੇਦਾਰਾਂ ਵੱਲੋਂ ਵਾਰ-ਵਾਰ ਕਰਵਾਇਆ ਜਾ ਰਿਹਾ ਹੈ ਟੂਣਾ। ਪਿੰਡ ਬੂਟਾ ਦੇ ਰਹਿਣ ਵਾਲੇ ਹਰਜੀਤ ਨੇ ਪੁਲਿਸ ਨੂੰ ਕਾਰਵਾਈ ਕਰਨ ਦੀ ਲਗਾਈ ਗੁਹਾਰ। ਵਿਗਿਆਨਿਕ ਯੁੱਗ 'ਚ ਗੰਦੀ ਮਾਨਸਿਕਤਾ ਵਾਲੇ ਪਾਖੰਡਵਾਦੀ ਲੋਕਾਂ ਦਾ ਬੈਠ ਗਿਆ ਹੈ ਬੇੜਾ। Bureau report, Doaba Times, Sanjeev Kumar, Jalandhar.
ਮੈਂ ਹਰਜੀਤ ਕੁਮਾਰ, ਵਾਸੀ ਬੂਟਾ ਪਿੰਡ, ਨਕੋਦਰ ਰੋਡ, ਜਲੰਧਰ ਦਾ ਰਹਿਣ ਵਾਲਾ ਹਾਂ।
ਤਾਂ ਕੀ ਮਸਲਾ ਤੁਹਾਡਾ?
ਸਾਡਾ ਮਸਲਾ ਇਹ ਹੈ ਕਿ ਚੌਵੀ ਇੱਕ ਨੂੰ ਟਾਈਮ ਤਕਰੀਬਨ ਨੌ ਵੱਜ ਕੇ ਦੋ ਮਿੰਟ ਸਾਡੇ ਘਰ ਦੇ ਬਾਹਰ ਕੋਈ ਬੰਦਾ ਟੂਣਾ ਕਰ ਗਿਆ, ਜੋ ਕਿ ਅੱਜ ਵੀ ਲੋਕ ਅੰਧ ਵਿਸ਼ਵਾਸ ਦੇ ਵਿੱਚ ਫਸੇ ਹੋਏ ਹਨ, ਜੋ ਕਿ ਇਹਨਾਂ ਗੱਲਾਂ ਤੇ ਵਿਸ਼ਵਾਸ ਕਰਦੇ ਹਨ। ਔਰ ਉਹ ਦੋ ਬੰਦੇ ਹਨ, ਜੋ ਕਿ ਇੱਕ ਬੰਦਾ ਐਕਟਿਵਾ ਤੇ ਅੱਗੇ ਅੱਗੇ ਉਹਨੂੰ ਦੱਸਦਾ ਪਿਆ ਹੈ ਕਿ ਤੁਰਿਆ, ਅੱਗੇ ਕੋਈ ਨਹੀਂ ਹੈ। ਸਾਡੇ ਘਰ ਦੇ ਦੋ ਦਰਵਾਜ਼ੇ ਹਨ, ਇੱਕ ਮੇਨ ਗੇਟ, ਇੱਕ ਛੋਟੀ ਗਲੀ ਨਾਲ ਪੈਂਦੀ ਹੈ, ਜੋ ਕਿ ਤਕਰੀਬਨ ਚਾਰ ਫੁੱਟ ਦੀ। ਉਸ ਦੇ ਅੰਦਰ ਇੱਕ ਛੋਟਾ ਦਰਵਾਜ਼ਾ ਲੱਗਾ ਸਾਡੇ ਘਰ ਜਾਣ ਨੂੰ। ਦੋ ਬੰਦੇ ਜਦੋਂ ਸਾਡੇ ਘਰ ਦੇ ਵਿੱਚ ਆਉਂਦੇ ਹਨ ਤੇ ਉਹ ਇੱਕ ਬੰਦਾ ਬਾਹਰ ਖੜਦਾ ਹੈ, ਇੱਕ ਬੰਦਾ ਅੰਦਰ ਗਲੀ ਦੇ ਵਿੱਚ ਜਾ ਕੇ ਜਗ੍ਹਾ ਦੇਖਦਾ ਹੈ ਕਿ ਕੋਈ ਨਹੀਂ ਹੈ, ਤੇ ਜਿਹੜੇ ਬੰਦੇ ਦੇ ਹੱਥ ਵਿੱਚ ਟੂਣਾ ਫੜਿਆ ਹੁੰਦਾ ਹੈ, ਉਹ ਬੰਦਾ ਬਾਹਰ ਖੜਾ ਹੁੰਦਾ ਹੈ। ਜਦੋਂ ਉਹ ਬੰਦਾ ਗਲੀ ਚੋਂ ਬਾਹਰ ਆਉਂਦਾ ਹੈ ਐਕਟਿਵਾ ਵਾਲਾ, ਫਿਰ ਉਹ ਬੰਦੇ ਨੂੰ ਆ ਕੇ ਦੱਸਦਾ ਹੈ ਕਿ ਅੰਦਰ ਕੋਈ ਨਹੀਂ ਹੈ, ਜਾ ਰੱਖਿਆ। ਉਹ ਬੰਦੇ ਰੱਖ ਕੇ ਚਲੇ ਜਾਂਦੇ ਹਨ ਸਿੰਘ ਸਭਾ ਗੁਰਦੁਆਰੇ ਵੱਲ। ਉਸ ਤੋਂ ਬਾਅਦ ਜੀਜਾ ਆਂਟੀ ਉਹਦੇ ਘਰ ਵੱਲ ਜਾਂਦੇ ਹਨ। ਉਸ ਤੋਂ ਬਾਅਦ ਡਾਕਟਰ ਬਿੱਟੂ ਵਾਲੀ ਗਲੀ 'ਚ ਹੋ ਕੇ ਬਾਹਰ ਗੁਰੂ ਤੇਗ ਬਹਾਦਰ ਨਗਰ ਤਰਫ ਮੁੜ ਜਾਂਦੇ ਹਨ। ਅਤੇ ਜੋ ਵੀ ਇਸ ਬੰਦੇ ਦਾ ਪਤਾ ਦੱਸੇ, ਅਸੀਂ ਉਸ ਬੰਦੇ ਨੂੰ ਸ਼ੁਕਰਾਨੇ ਵਜੋਂ ਦੋ ਹਜ਼ਾਰ ਰੁਪਏ ਇਨਾਮ ਦੇਵਾਂਗੇ ਔਰ ਇਹਨਾਂ ਬੰਦਿਆਂ ਤੇ ਜੋ ਕਾਨੂੰਨੀ ਕਾਰਵਾਈ ਬਣਦੀ ਕਰਾਵਾਂਗੇ।
ਤੁਸੀਂ ਐਸੀ ਕੰਪਲੀਟ ਕੀਤੀ ਉਹਦੀ?
ਨਹੀਂ ਜੀ।
ਤੇ ਜਿਹੜਾ ਟੂਣਾ ਕੀਤਾ, ਗਲੀ 'ਚ ਕੀਤਾ, ਤੁਹਾਡੇ ਘਰ ਕੀਤਾ ਅੰਦਰ?
ਗਲੀ ਦੇ ਵਿੱਚ, ਗਲੀ ਦੇ ਘਰ ਘਰ ਗੇਟ ਦਰਵਾਜ਼ੇ ਦੇ ਮੋਹਰੇ। ਇਸ ਸੰਬੰਧੀ ਅਸੀਂ ਘੱਟੋ ਘੱਟ ਅੱਠ ਪਿੰਡ ਦੇ ਵਿੱਚ ਕੈਮਰਿਆਂ ਦੀ ਲੋਕੇਸ਼ਨ ਕਢਾ ਚੁੱਕੇ ਹਾਂ ਕਿ ਕਿੱਧਰੋਂ ਕਿੱਧਰੋਂ ਬੰਦੇ ਆਏ, ਕਿੱਧਰੋਂ ਕਿੱਧਰੋਂ ਗਏ। ਔਰ ਉਹ ਬੰਦਾ ਇੱਕ ਐਕਟਿਵਾ ਤੇ ਮੋਹਰੇ ਮੋਹਰੇ ਉਹਨੂੰ ਦਾ- ਦੱਸਦਾ ਹੈ ਵੀ ਇੱਧਰ ਇੱਧਰ ਤੁਰਿਆ, ਕੋਈ ਨਹੀਂ ਹੈ। ਉਹ ਉਹ ਬੰਦੇ ਬਾਅਦ ਵਿੱਚ ਗੁਰੂ ਤੇਗ ਬਹਾਦਰ ਨਗਰ ਤਰਫ ਮੁੜ ਗਏ, ਡਾਕਟਰ ਬਿੱਟੂ ਦੀ ਦੁਕਾਨ ਤੋਂ ਸੱਜੇ ਪਾਸੇ ਨੂੰ। ਜੋ ਵੀ ਇਹਨਾਂ ਬੰਦਿਆਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਇਸ ਪ੍ਰਸ਼ਾਸਨ ਨੂੰ ਵੀ ਅਸੀਂ ਇਹ ਗੱਲ ਕਰਦੇ ਹਾਂ ਵੀ ਜੇ ਵੀ ਇਹਨਾਂ ਦਾ ਬੰਦਾ ਦਾ ਪਤਾ ਲੱਗੇ, ਇਹਨਾਂ ਤੇ ਜੋ ਕਾਨੂੰਨੀ ਕਾਰਵਾਈ ਬਣਦੀ ਕੀਤੀ ਜਾਵੇ।